ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਪੁਲਿਸ ਦੇ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਨਸ਼ਾ ਤਸ਼ਕਰਾਂ ਤੇ ਵੱਡੇ ਐਕਸ਼ਨ ਵੀ ਕੀਤੇ ਜਾ ਰਹੇ ਨੇ ਤੇ ਉੱਤੇ ਦੂਸਰੇ ਪਾਸੇ ਕੁਝ ਸ਼ਰਾਰਤੀ ਅੰਦਰਸਰਾਂ ਵੱਲੋਂ ਪੁਲਿਸ ਦੀ ਸ਼ੋਭੀ ਨੂੰ ਝੋਟ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਜਿਹਾ ਇੱਕ ਮਾਮਲਾ ਹੁਣ ਸੰਗਰੂਰ ਤੋਂ ਸਾਹਮਣੇ ਆਇਆ ਹੈ ਜਿੱਥੇ ਸੰਗਰੂਰ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਨਕਲੀ ਪੁਲਿਸ ਮੁਲਾਜ਼ਮ ਨੂੰ ਕਾਬੂ ਕੀਤਾ ਗਿਆ ਜਿਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਇਹ ਨੌਜਵਾਨ ਜਿਸ ਦਾ ਨਾਮ ਅਮਰਿਤਪਾਲ ਦੱਸਿਆ ਜਾ ਰਿਹਾ ਤਾਂ ਇਹ ਨੌਜਵਾਨ ਦੇ ਵੱਲੋਂ ਆਪਣੇ ਮਾਮਲੇ ਨੂੰ ਸੁਲਝਾਉਣ ਦੇ ਲਈ ਇੱਕ ਪੁਲਿਸ ਮੁਲਾਜ਼ਮ ਦਾ ਸਾਥ ਲਿਆ ਗਿਆ ਤਾਂ ਪੁਲਿਸ ਮੁਲਾਜ਼ਮ ਅਸਲੀ ਪੁਲਿਸ ਮੁਲਾਜ਼ਮ ਨਾ ਹੋ ਕੇ ਇੱਕ ਨਕਲੀ ਫਰਜੀ ਪੁਲਿਸ ਮੁਲਾਜ਼ਮ ਸੀ ਜਿਸ ਦੇ ਵੱਲੋਂ ਅਮਰਿਤਪਾਲ ਤੋਂ ਪੈਸੇ ਵੀ ਠੱਗੇ ਗਏ ਤੇ ਉਸ ਤੋਂ ਬਾਅਦ ਕਈ ਤਰੀਕੇ ਦੀਆਂ ਉਸ ਨੂੰ ਭੰਬਲ ਪੂਸੇ ਦੇ ਵਿੱਚ ਵੀ ਫਸਾਇਆ ਗਿਆ ਤਾਂ ਜਦੋਂ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਠੱਗਣ ਵਾਲੇ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ। ਇਹ ਮੇਰੇ ਭਾਈ ਤਾਂ ਰੌਲਾਇਆ ਸੀਗਾ ਤੇ ਉਹ ਇਹ ਮੁੰਡਾ ਜਿਹੜਾ ਵਿੱਚ ਜਿਹਦੇ ਨਾਮ ਮੈਂ ਤੁਹਾਨੂੰ ਦੱਸਿਆ ਜਿਹਦੇ ਬਾਰੇ ਹੁਣ ਦੱਸਿਆ ਮੈਂ ਅਮਰਤਪਾਲ ਤੇ ਇਹਨੇ ਕਿਹਾ ਸੀ ਮੈਂ ਤੁਹਾਡਾ ਸਮਝੌਤਾ ਕਰਾ ਦਿੰਦਾਗਾ ਇਹਦੇ ਸਾਨੂੰ ਵਗੈਰਾ ਕਿਸੇ ਨੇ ਦੱਸਿਆ ਸੀਗਾ ਵੀ ਇਹ ਮੁਲਾਜ਼ਮ ਹੈਗਾ ਤੇ ਸਾਨੂੰ ਤਾਂ ਵਰਦੀ ਚ ਪਾ ਕੇ ਮਿਲਦਾ ਵਰਦੀ ਪਾ ਕੇ ਮਿਲਦਾ ਸੀਗਾ ਤੇ ਵਰਦੀ ਇਹਦੇ ਕੋਲ ਹੁੰਦੀ ਸੀਗੀ ਤੇ ਸਾਨੂੰ ਕਹਿੰਦਾ ਵੀ ਤੁਹਾਡਾ ਰੌਲਾ ਮੈਂ ਨਵੇੜ ਦੂੰਗਾ ਵੀ 5 ਲੱਖ ਰੁਪਏ ਇਹਨੇ ਮੰਗਿਆ ਸੀਗਾ ਤੇ ਕਰ ਕਰਾ ਕੇ ਅਸੀਂ 480 ਦੀ ਗੱਲ ਸਾਡੀ ਡਾਨੋ ਗਈ ਸੀਗੀ ਤੇ ਅਸੀਂ ਇਹਨੂੰ ਸਾਰੇ ਅਮਾਉਂਟ ਸੀ ਕੁਝ ਅਮਾਉਂਟ ਉਹਨੇ Google Pay ਕੀਤੀ ਸੀਗੀ ਤੇ ਕੁਝ ਮੈਂ ਨਕਦ ਦਿੱਤੀ ਸੀ ਇਹਨੂੰ ਹੂੰ ਹੂੰ ਇਦਾਂ ਹੋ ਗਈ ਤੇ ਕੀ ਕਹਿੰਦਾ ਸੀ ਕਿ ਵੀ ਮੇਰੇ ਆਪੀ ਪਰਚਾ ਨਹੀਂ ਹੋਣ ਦਿੰਦਾ ਕੀ ਸੀ ਇਹ ਕਹਿੰਦਾ ਸੀ ਵੀ ਮੈਂ ਪਰਚਾ ਨਹੀਂ ਹੋਣ ਦਾਂ ਤੁਹਾਡੇ ਤੇ ਅੱਛਾ ਵੀ ਇਦਾਂ ਕਰਕੇ ਵੀ ਮੇਰੇ ਲਿੰਕ ਬਹੁਤ ਨੇ ਕਿ ਸਾਨੂੰ ਪੁਲਸ ਵਾਲਿਆਂ ਦੀ ਫੋਟੋ ਦਿਖਾਉਣਾ ਦਾ ਵੀ ਪੁਲਸ ਵਾਲਿਆਂ ਨਾਲ ਇਹਨਾਂ ਦੀ ਮਾਮਲਾ ਜਮਾ ਤੇ ਇਦਾਂ ਕਰਕੇ ਇਹਨੇ ਵੀ ਕਾਫੀ ਮਿਸਕੈਲਡ ਕੀਤਾ ਓਕੇ ਤੇ ਕਿਦਾਂ ਕਿੰਨੇ ਪੈਸੇ ਕੈਸ਼ ਦਿੱਤੇ ਕਿੰਨੇ Google Pay ਰਾਹੀਂ ਦਿੱਤੇ ਮੈਂ ਇਹਨੂੰ ਕੈਸ਼ ਦਿੱਤਾ 2.5 ਲੱਖ ਰੁਪਇਆ ਅੱਛਾ ਜੀ ਤੇ Google Pay ਰਾਹੀਂ ਦਿੱਤਾ ਨੇ ਰਹਿ ਗਏ ਬਾਕੀ ਆਪਣਾ ਤੋਂ 280 23 22 ਇਹ ਤੁਹਾਨੂੰ ਵੀ ਕਦੇ ਕਿਸੇ ਪੋਸਟ ਵਾਲੇ ਕੋਲ ਲੈ ਕੇ ਗਿਆ ਆਪਦੇ ਨਾਲ ਇਹ ਹੀ ਮੈਨੂੰ ਇੱਕ ਵਾਰੀ ਡੀਐਸਪੀ ਦਫਤਰ ਲੈ ਕੇ ਗਿਆ ਸੀਗਾ ਆਪਣੇ ਦੇ ਇੱਥੇਗਾ ਤੇ ਮੈਨੂੰ ਅੰਦਰ ਨਹੀਂ ਲੈ ਕੇ ਗਿਆ ਮੈਨੂੰ ਬਾਹਰ ਬਿਠਾ ਗਿਆ ਸੀ ਇਹ ਤੇ ਉਸ ਟਾਈਮ ਇਹਨੂੰ ਮੈਂ 2.5 ਲੱਖ ਰੁਪਇਆ ਕੈਸ਼ ਦਿੱਤਾ ਸੀਗਾ ਤੇ ਉਦੋਂ ਇਹ ਅੰਦਰ ਗਿਆ ਸੀਗਾ ਤੇ ਮੈਨੂੰ ਤਾਂ ਬਾਰ ਬਿਠਾ ਗਿਆ ਸੀਗਾ ਪਰ ਇਹ ਪਰ ਇਹ ਅੰਦਰ ਹੋ ਸਕਦਾ ਡੀਐਸਪੀ ਸਾਹਿਬ ਦਾ ਮਿਲ ਗਿਆ ਹੋਵੇ। ਇਹ ਕੀ ਪੁਲਿਸ ਵਾਲਾ ਨਹੀਂ ਹੈਗਾ ਇਹ? ਇਹ ਤਾਂ ਨੂੰ ਬਾਅਦ ਚ ਪਤਾ ਲੱਗਈ ਵੀ ਪੁਲਿਸ ਵਾਲੀਗਾ ਹਾਂ ਤਾਂ ਇਹ ਵਰਦੀ ਪਾ ਕੇ ਮਿਲਿਆ ਜੀ। ਅੱਛਾ। ਤੁਸੀਂ ਇਹਨੂੰ ਮਿਲੇ ਕਿੱਥੇ ਸੀ? ਕਿਸ ਦਿਨ ਕਿੰਨੇ ਮੁਲਾਕਾਤ ਕਰੇ ਥੋੜੀ? ਇਹ ਮੇਰਾ ਇੱਕ ਮਿੱਤਰ ਸੀਗਾ ਜਿਸ ਕਰਨ ਉਹ ਸਿੰਗਿੰਗ ਦਾ ਕੰਮ ਕਰਦਾ ਮਤਲਬ ਕੰਮ ਵਗੈਰਾ ਦੇਖਦਾ ਹਰ ਤੇ ਉਹਨੇ ਦੱਸਿਆ ਜੀ ਵੀ ਇੱਕ ਉਹਦਾ ਅੱਗੇ ਲਿੰਕ ਚ ਇੱਕ ਮੁਲਾਜ਼ਮ ਬੰਦਾਗਾ ਤੇ ਵੀ ਇਹ ਸਾਰੇ ਪਰ ਇਹ ਸਾਡਾ ਰੋਲਾ ਢੇਡ ਦੂਗਾ। ਉਹਦਾ ਵੀ ਕੋਈ ਰੋਲਾ ਰਪੇੜਿਆ ਸੀ ਇਹਨੇ ਤੇ ਉਸ ਉਸ ਗਾੜੀ ਉੱਥੋਂ ਮਿਲੇ ਸੀ ਅਸੀਂ ਨੂੰ ਅੱਛਾ ਕਦੇ ਤੁਹਾਨੂੰ ਪੁਲਸ ਵਾਲਿਆਂ ਨਾਲ ਵੀ ਇਹਨੇ ਮੁਲਾਕਾਤ ਕਰਾਈ ਸੀ ਤੁਹਾਡੀ ਕਿਸੇ ਪੁਲਸ ਵਾਲੇ ਨਾਲ ਮੁਲਾਕਾਤ ਤਾਂ ਨਹੀਂ ਕਰਾਈ ਪਰ ਇਹਨੇ ਮੈਨੂੰ ਫੋਟੋ ਜਰੂਰ ਦਿਖਾਈਆਂ ਸੀਗੀਆਂ ਪੁਲਸ ਵਾਲਿਆਂ ਨਾਲ ਜਿਵੇਂ ਹੁਣ ਤੁਸੀਂ ਆਹ ਦੇਖ ਲਓ ਜੀ ਇਹਦੀ ਵਰਦੀ 'ਚ ਫੋਟੋਆਂ ਨੇਗੀਆਂ ਹਾਂ ਹਾਂ ਤੁਸੀਂ ਆਹ ਦੇਖ ਸਕਦੇ ਹੋਗੇ ਅਸਲੇ ਨਾਲ ਫੋਟੋਆਂ ਨੇਗੀਆਂ ਪੰਜਾਬ ਪੁਲਿਸ ਦੀ ਵਰਦੀ ਆਹ ਅਸਲੇ ਨਾਲ ਫੋਟੋਆਂ ਨੇਗੀਆਂ ਤੇ ਮੈਨੂੰ ਲੱਗਈ ਕਿ ਤੇ ਮਲਾਜਮ ਹੋਗਾ ਮੈਨੂੰ ਪੁੱਛਿਆ ਵੀ ਸੀ ਤੇਰੀ ਡਿਊਟੀ ਕਿੱਥੇ ਹੁੰਦੀ ਆਗੀ ਮੈਨੂੰ ਲੱਗਦਾ ਲੱਗਦਾ ਜਗ੍ਹਾ ਤੇ ਡਿਊਟੀ ਹੁੰਦੀ ਹੈ ਮ ਤੇ ਕਈ ਵਾਰੀ ਇਹਨੇ ਮੈਨੂੰ ਸਾਰੇ ਸਾਰੇ ਪੁਲਿਸ ਵਾਲਾ ਫੋਟੋ ਦਿਖਾਈ ਜਾਂਦਾ ਕਿ ਕਦੇ ਕਿਸ ਨਾਲ ਹੁੰਦਾ ਕਿ ਕਿਸ ਨਾਲ ਲੋ ਡਿਊਟੀ ਇਹਨੇ ਸਮਝੋਤਾ ਇਹਨੇ ਤਾਂ ਸਮਝੋਤਾ ਨਹੀਂ ਕਰਾਇਆ ਜੀ ਇਹਦਾ ਇਹਦਾ ਪੈਸੇ ਲੈ ਕੇ ਮੁੱਕਰੇ ਗਿਆ ਅੱਛਾ ਮੁੱਕਰੇ ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ ਤੁਸੀਂ ਕਹੇ ਵੀ ਸਾਡੇ ਪੈਸੇ ਵਾਪਸ ਦੇ ਨਾ ਹੀ ਅਸੀਂ ਨਾਲ ਕਰਦਾ ਇਨਸਾਫ ਚਾਹੀਦਾ ਜੀ ਮੈਂ ਸਾਡੇ ਭਾਈ ਜੀ ਅਮਰਿਤਪਾਲ ਨਾ ਤਾਂ ਨੌਜਵਾਨ ਤੇ ਇਹਦਾ ਬੇਸਿਕਲੀ ਮੋਡਸ Operandi ਇਹ ਸੀ ਵੀ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲੇ ਤਾਂ ਦੇ ਨਾਂ ਤੇ ਠੱਗੀ ਮਾਰਨੀ ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ ਉਹਨਾਂ ਦੇ ਨਾਂ ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ ਉਹ ਬੰਦੇ ਸਾਡੇ ਕੋਲ ਆਏ ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ ਫਿਰ ਜਦੋਂ ਆਪਾਂ ਹੋਰ ਕੋਕ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਾ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ ਉਹਦੇ ਉੱਤੇ ਆਪਾਂ ਇੱਕ ਹੋਰ ਮੁਕਦਮਾ ਮੁਕਦਮਾ ਨੰਬਰ 102 ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿੱਚਾ ਜਾਂਦੇ ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਿਰਫ ਫੋਟੋ ਦੇ ਆਧਾਰ ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ ਉਹਦੇ ਆਧਾਰ ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ ਕਰੀਬੀ ਹੈ ਦੂਸਰਾ ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਂ ਤੇ ਫੇਵਰ ਲੈ ਰਹੇ ਹੋ ਜਾਂ ਇਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਂ ਤੇ ਕੋਈ ਵੀ ਪੈਸੇ ਦੀ ਹੈ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ ਤੇ ਸਾਨੂੰ ਆ ਕੇ ਦੱਸਿਆ ਜਾਵੇ ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ ਆਪਾਂ ਉੱਥੇ ਜ਼ਰੂਰ ਬੰਦੀ ਕਾਰਵਾਈ ਕਰਾਂਗੇ ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ ਵਿੱਚ ਬਰਾਮਦ ਕੀ ਹੈ ਜੀ ਇੱਕ ਆ ਪਿਸਟਲ ਹੈ ਜੀ ਤੇ 30000 ਰੁਪਏ ਇੱਕ ਵਰਦੀ ਹੈ ਤੇ ਇੱਕ ਟੀ-ਸ਼ਰਟ ਹੈ ਪੁਲਿਸ ਵਾਲੀ ਜਿੱਤ ਪਿੱਛੇ ਪੰਜਾਬ ਪੁਲਿਸ ਲੱਗੇ ਮਲਾਜ਼ਮ ਦੀ ਸੀ ਜਾਂ ਇਹਨੇ ਕਿਤੋਂ ਕਿਤੋਂ ਹਾਇਰ ਕੀਤੀ ਹੈ ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ 'ਚ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ ਉਹਦੇ ਕਿਸੇ ਟੇਲਰ ਨੂੰ ਆਮ ਕਪੜਾ ਮਿਲ ਜਾਂਦਾ ਜੀ ਖਾਕੀ ਉਦਾਂ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਲੈ ਲਈ ਜੀ ਇਹ ਫੀਸ਼ੀਅਲਡ ਹੈ ਜੀ ਇਹ ਸੇਮ ਉਹੀ ਲੋਗ ਆ ਜਿਹੜਾ ਪੁਲਿਸ ਦੇ ਵਰਦੀ ਬਿਲਕੁਲ ਜੀ ਇਹ ਆਮ ਟੇਲਰਸ ਕੋ ਹੈਗਾ ਜੀ ਲੋਗ ਇਹ ਕੋਈ ਕੰਟਰੋਲਡ ਨਹੀਂ ਹੈ ਇਹ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ ਕੀ ਕੋਈ ਟੇਲਰ ਦੇ ਦੇਣੀ ਇਦਾਂ ਦੀ ਕੋਈ ਵਰਦੀ ਅਫੈਂਸ ਕੀ ਉਹ ਜਿਹੜਾ ਇਦਾਂ ਦੇ ਦਿੰਦੇ ਨੇ ਕੋਈ ਬਿਨਾ ਆਈ ਕਾਰਡ ਚੈੱਕ ਕੀਤੇ ਜਾਂ ਬਿਨਾ ਵੈਰੀਫਾਈ ਕੀਤੇ ਕਿਉਂਕਿ ਇਦਾਂ ਤਾਂ ਫਿਰ ਕੋਈ ਵੀ ਟੈਰਿਸਟ ਨੂੰ ਆਪਾਂ ਪਹਿਲੇ ਬढ़ावा ਦੇ ਰਹੇ ਨੇ ਉਹ ਵੀ ਬਿਲਕੁਲ ਜੀ ਆਪਾਂ ਦੁਰਾਨੇ ਤੋਂ ਪੁੱਛੀ ਜੀ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ ਜੇ ਤੋਂ ਇਹ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਜੇ ਉਹਦੀ ਕੋਈ ਮੈਲੋਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਵਾਂਗੇ ਕੀ ਰਿਪੋਰਟ ਸਾਹਮਣੇ ਆਇਆ ਜੀ ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸਤ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਹੀ ਕਿਤੇ ਖੁੱਟ-ਬੁੱਟ ਦੇ ਦੇ ਨਹੀ ਬਿਲਕੁਲ ਨਹੀਂ ਇਹ ਨਾਲ ਨਾਲ ਗਿਆ ਸੀ ਪੈਸੇ ਲੈ ਕੇ ਪਰਿਵਾਰ ਦਾ ਇਹ ਦੋਸਤ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚ ਉਹ ਡਿ ਸਾਡਾ ਇਹਨੇ ਕੰਮ ਕਰਾਣ ਦੀ ਸਾਨੂੰ ਵਿਸ਼ਵਾਸ ਦਵਾਇਆ। ਉਹ ਕਹਿ ਰਹੇ ਸੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ ਉਹਦੇ ਉਜੀਵ ਦੇ ਪੈਸੇ ਪਾ ਕੇ ਲੈ ਕੇ ਗਏ ਇਸ ਕਮਰੇ ਦੇ ਬਾਹਰ ਦਾ ਸਭ ਆ ਕੇ ਦਾ ਅੰਦਰ ਚਲਾ ਆ ਕੇ ਮੇਰੇ ਕੋਲ ਇੰਟਰਵਿਊ ਹੈ ਜਿਹਦੇ ਮੈਂ ਪਰਵਾਸ ਪਰਿਵਾਰ ਸਾਨੂੰ ਵੀ ਮਿਲਿਆ ਸੀ ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ ਭਾਵੇਂ ਨਾ ਮਿਲਦਾ ਹੋਵੇ ਪਰ ਡਿਪਟੀ ਸਾਹਿਬ ਦੇ ਇਹਨਾਂ ਕੋਈ ਤਾਲੁਕ ਨਹੀਂ ਹੈ। ਸਾਡੀ ਤਸਦੀਕ।